ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਹਰਦੀਪ ਸਿੰਘ ਰਾਉਂਡ ਗਲਾਸ ਫਾਊਂਡੇਸ਼ਨ ਦੇ ਵਿੱਚ ਸੇਵਾ ਨਿਭਾ ਰਿਹਾ ਵਾਂ ਤੇ ਅੱਜ ਅਸੀਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਅਮਲੋਹ ਬਲਾਕ ਦੇ ਪਿੰਡ ਧਰਮਗੜ੍ਹ ਵਿੱਚ ਸਰਦਾਰ ਬਲਵੀਰ ਸਿੰਘ ਜੜੀਆ ਜੀ ਦੇ ਫਾਰਮ ਤੇ ਬੈਡਾਂ ਦੇ ਉੱਪਰ ਬਿਜਾਈ ਕਰ ਰਹੇ ਹਾਂ ਕਣਕ ਦੀ। ਜਿਵੇਂ ਸਾਡਾ ਰਾਉਂਡ ਗਲਾਸ ਫਾਊਂਡੇਸ਼ਨ ਦਾ ਪ੍ਰੋਜੈਕਟ ਚੱਲ ਰਿਹਾ ਸੀ, ਹਵਾ, ਪਾਣੀ, ਮਿੱਟੀ ਤੇ ਕੰਮ ਕਰ ਰਹੇ ਹਾਂ। ਹਵਾ, ਪਾਣੀ ਤੇ ਮਿੱਟੀ ਨੂੰ ਬਚਾਉਣ ਦੇ ਲਈ ਅਸੀਂ ਪਾਣੀ ਦੀ ਬੱਚਤ ਲਈ ਬੈਡਾਂ ਦੇ ਉੱਪਰ ਕਣਕ ਦੀ ਬਿਜਾਈ ਕਰ ਰਹੇ ਹਾਂ ਤੇ ਤਕਰੀਬਨ ਥੋੜ੍ਹੀ ਜਿਹੀ ਗਿੱਲ ਦੀ ਕਮੀ ਹੋਣ ਕਾਰਨ ਤੇ ਰਾਤ ਨੂੰ ਥੋੜ੍ਹੀ ਬਿਜਾਈ ਕਰ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਵੱਟਾਂ। ਬਾਕੀ ਜੜੀਆ ਸਾਹਿਬ ਨਾਲ ਆਪਾਂ ਗੱਲ ਕਰਦੇ ਹਾਂ ਤੇ ਇਹਨਾਂ ਨੂੰ ਦੱਸਦੇ ਹਾਂ ਵੀ ਇਹਨਾਂ ਨੇ ਇਸ ਤੋਂ ਪਹਿਲਾਂ ਬੈਡਾਂ ਦੇ ਉੱਪਰ ਝੋਨਾ ਲਾਇਆ ਸੀ ਤੇ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆਇਆ ਤੇ ਹੁਣ ਆਪਾਂ ਕਣਕ ਦਾ ਟਰਾਇਲ ਕਰ ਰਹੇ ਹਾਂ। ਬਾਕੀ ਜੜੀਆ ਸਾਹਿਬ ਜੀ ਨਾਲ ਆਪਾਂ ਗੱਲ ਕਰਦੇ ਹਾਂ।
ਕਿਸਾਨ ਵੀਰੋ, ਜਿਹੜਾ ਸਾਡਾ ਪਾਣੀ ਆ ਨਾ, ਉਹ ਬੜੀ ਤੇਜ਼ੀ ਨਾਲ ਥੱਲੇ ਜਾ ਰਿਹਾ ਹੈ। ਇਸ ਖੇਤ ਦੇ ਜਿਹੜੇ 'ਚ ਅਸੀਂ ਖੜ੍ਹੇ ਹਾਂ, ਇਸ ਤੋਂ ਪਹਿਲਾਂ ਅਸੀਂ 1989 ਕਰਕੇ ਜਿਹੜੀ ਪੂਸਾ ਬਾਸਮਤੀ ਨੇ, ਪੂਸਾ ਵਾਲਿਆਂ ਨੇ, IAR ਨੇ ਨਵੀਂ ਬਾਸਮਤੀ ਜਿਹੜੀ 1121 ਦਾ ਬਦਲ ਹੈ, ਪੂਸਾ ਬਾਸਮਤੀ 1989, ਤੇ ਉਹ ਅਸੀਂ ਇੱਥੇ ਬੈਡਾਂ ਦੇ ਉੱਤੇ ਲਾਈ ਤੇ ਉਹਦਾ ਜਿਹੜਾ ਝਾੜ ਆ ਸਾਡੀਆਂ ਦੂਜੀਆਂ ਸਾਰੀਆਂ ਜੀਰੀਆਂ ਨਾਲੋਂ, ਬਾਸਮਤੀਆਂ ਨਾਲੋਂ ਜ਼ਿਆਦਾ ਆਇਆ। ਤੇ ਕਿਸਾਨ ਵੀਰੋ, ਪਾਣੀ ਅਸੀਂ ਉਹਨੂੰ ਬਿਲਕੁਲ ਨਾ ਥੱਲੇ ਹੀ ਦਿੰਦੇ ਸੀਗੇ, ਹੇਠ ਹੇਠ, ਤੇ ਉਹਦੇ ਨਾਲ ਜਿਹੜਾ ਸਾਡੇ ਕੀੜੇ ਵੀ ਘੱਟ ਆਏ ਨੇ, ਬਿਮਾਰੀਆਂ ਵੀ ਘੱਟ ਆਈਆਂ ਨੇ। ਜਿਵੇਂ ਇਸ ਸਾਲ ਚਾਈਨੀ ਵਾਇਰਸ ਬਹੁਤ ਵੱਡੀ ਤਾਦਾਦ ਦੇ ਵਿੱਚ ਉਹਨੇ ਬੜਾ ਨੁਕਸਾਨ ਕਰਿਆ ਪੰਜਾਬ ਦੇ ਵਿੱਚ। ਜਿਹੜੇ ਅਸੀਂ ਖੇਤ ਦੇ ਵਿੱਚ ਖੜ੍ਹੇ ਹਾਂ, ਇਹ 'ਤੇ ਸਾਡੇ 'ਚ ਇੱਕ ਵੀ ਪਲਾਂਟ ਚਾਈਨੀ ਵਾਇਰਸ ਵਾਲਾ ਜਿਹੜਾ ਬੂਟਾ ਸੀ, ਉਹ ਸਾਨੂੰ ਨਹੀਂ ਲੱਭਿਆ। ਤੇ ਦੂਜਾ ਪਲਾਂਟ ਹੌਪਰ ਨੇ ਵੀ ਇਸ ਸਾਲ ਬਹੁਤ ਨੁਕਸਾਨ ਕਰਿਆ। ਇਹ ਖੇਤ ਦੇ ਵਿੱਚ ਜਿਹੜਾ ਬੈਡਾਂ ਦੇ ਉੱਤੇ ਅਸੀਂ ਲਾਈ ਸੀ, ਇਹਦੇ 'ਚ ਪਲਾਂਟ ਹੌਪਰ ਵੀ ਬਹੁਤ ਘੱਟ ਆਇਆ। ਤੇ ਹਲਦੀ ਰੋਗ ਨੇ ਵੀ ਕਿਸਾਨ ਵੀਰ, ਜਿਹਨੂੰ ਅਸੀਂ ਝੂਠੀ ਕਾਂਗੇਰੀ ਕਹਿੰਦੇ ਹਾਂ, ਉਹਨੇ ਵੀ ਪੰਜਾਬ ਦੇ ਵਿੱਚ ਇਸ ਸਾਲ ਬਹੁਤ ਨੁਕਸਾਨ ਕਰਿਆ। ਜਿੱਥੇ ਅਸੀਂ ਜ਼ਿਆਦਾ ਪਾਣੀ ਲਾਉਂਦੇ ਹਾਂ, ਜ਼ਿਆਦਾ ਯੂਰੀਆ ਲਾਉਂਦੇ ਹਾਂ, ਉਹਦੇ ਨਾਲ ਜਿਹੜਾ ਸਾਡਾ ਹਲਦੀ ਰੋਗ ਆ ਜ਼ਿਆਦਾ ਆਉਂਦਾ, ਝੂਠੀ ਕਾਂਗਿਆਰੀ। ਪਰ ਜਿਹੜੇ ਖੇਤਾਂ ਦੇ ਵਿੱਚ ਅਸੀਂ ਪਾਣੀ ਘੱਟ ਲਾਉਂਦੇ ਹਾਂ, ਉਹਦੇ ਕਰਕੇ ਜਿਹੜਾ ਉਹ ਬਹੁਤ ਇਹਦੇ 'ਚ ਹੈ ਹੀ ਨਹੀਂ ਸੀ ਬਿਲਕੁਲ ਇਹ ਸਾਡੇ ਮਤਲਬ ਖੇਤ ਦੇ ਵਿੱਚ। ਜਿਹੜੀ ਜੀਰੀ ਆ ਕਿਸਾਨ ਵੀਰੋ, ਹੁਣ ਤੱਕ ਇਹ ਸੀ ਵੀ ਉਹ ਕਿਸਾਨਾਂ ਨੂੰ ਇਹ ਸੀਗਾ ਵੀ ਇਹ ਜ਼ਿਆਦਾ ਪਾਣੀ ਮੰਗਦੀ ਹੈ। ਇਹ ਨਹੀਂ ਹੈ ਕਿਸਾਨ ਵੀਰੋ, ਸਿਰਫ ਜਿਹੜੀ ਜੀਰੀ ਆ ਉਹ ਪਾਣੀ ਨੂੰ ਸਹਾਰ ਸਕਦੀ ਆ, ਨਾ ਕਿ ਬਹੁਤਾ ਪਾਣੀ ਮੰਗਦੀ ਹੈ। ਇਹ ਸਾਡਾ ਜਿਹੜਾ ਤਜਰਬਾ ਹੈ ਸਰ ਕਾਹਨ ਸਿੰਘ ਪੰਨੂ ਨੇ ਰਾਉਂਡ ਕਲਾਸ ਦੇ ਰਾਹੀਂ ਸਾਡੇ ਖੇਤ ਦੇ ਵਿੱਚ ਕਰਿਆ ਸੀ, ਇਹ ਸਾਡਾ ਬਿਲਕੁਲ ਸਫਲ ਹੋਇਆ। ਤੇ ਅਸੀਂ ਸਿੱਧੀ ਡਾਇਰੈਕਟ ਸੋਇੰਗ ਵੀ ਕਰੀ ਦੀ ਕਿਸਾਨ ਵੀਰੋ, ਉਹਦੇ ਰਿਜ਼ਲਟ ਵੀ ਬੜੇ ਬਿਹਤਰ ਨੇ, ਇਹਦੇ ਰਿਜ਼ਲਟ ਉਹਦੇ ਨਾਲੋਂ ਵੀ ਬਿਹਤਰ ਨੇ। ਜੀਰੀਆਂ ਦੇ ਵਿੱਚ ਤਾਂ ਕਿਸਾਨ ਵੀਰੋ ਬਹੁਤ ਜ਼ਿਆਦਾ ਸੁਧਾਰ ਹੋਇਆ। ਕਿਸੇ ਵੇਲੇ ਬਹੁਤ ਲੰਮਾ ਸਮਾਂ ਲੈਣ ਵਾਲੀਆਂ ਜੀਰੀਆਂ ਪੰਜਾਬ ਦੇ ਵਿੱਚ ਲੱਗਦੀਆਂ ਸੀ। ਅਪ੍ਰੈਲ ਦੇ ਵਿੱਚ ਕਿਸਾਨ ਵੀਰ ਜਿਹੜੇ ਕਣਕ ਦੇ ਭਰੇ ਭਰੇ ਕਰਕੇ ਪੂਸਾ 44 ਦੀ ਪਨੀਰੀ ਬੀਜ ਦਿੰਦੇ ਸੀ। ਤੇ ਹੁਣ ਤਾਂ ਤਕਰੀਬਨ ਜਿਹੜੀ ਹੈਗੀ ਆ ਸਾਡੀ ਕਿਸਾਨ ਵੀਰ ਮਈ ਦੇ ਵਿੱਚ ਜਾ ਕੇ ਪਨੀਰੀ ਬੀਜਦੇ ਆ ਤੇ ਜੂਨ ਦੇ ਵਿੱਚ ਅਸੀਂ ਜਾ ਕੇ ਲਾਉਂਦੇ ਆ ਤੇ ਉਹ ਤੋਂ ਬਾਅਦ ਮੌਨਸੂਨ ਆ ਜਾਂਦੀ ਆ। ਤੇ ਬਾਸਮਤੀ ਆ ਕਿਸਾਨ ਵੀਰ, ਇਹ ਤਾਂ ਖਾਸ ਕਰਕੇ ਅਸੀਂ ਲੇਟ ਲਾਉਂਦੇ ਆ, ਇਹ ਤਾਂ ਸਾਰੀ ਮੀਂਹ ਦੇ ਪਾਣੀ ਨਾਲ ਹੀ ਪਲ ਜਾਂਦੀ ਆ। ਇਸ ਸਾਲ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ ਤੇ ਇਹ ਜਿਹੜਾ ਸਾਡੇ ਖੇਤ ਨੇ ਇਹਦੇ 'ਚ ਬਲਕਿ ਉਲਟਾ ਮੈਂ ਸਮਝਦਾ ਪਾਣੀ ਅਸੀਂ ਕੱਢਿਆ ਨਹੀਂ, ਧਰਤੀ ਚੋਂ ਰੀਚਾਰਜ ਕਰਿਆ। ਤੇ ਜਿਹੜੀ ਅਸੀਂ ਹੁਣ ਅਗਲੀ ਫਸਲ ਅੱਜ ਬੈੱਡਾਂ ਦੇ ਉੱਤੇ ਕਣਕ ਬੀਜ ਰਹੇ ਹਾਂ, ਬੜੇ ਸ਼ਾਨਦਾਰ ਬੈੱਡ ਬਣ ਗਏ।
ਇਹਦਾ ਜਿਹੜਾ ਝਾੜ ਹੈ ਦੂਜੇ ਖੇਤਾਂ ਨਾਲੋਂ 2-3 ਕੁਇੰਟਲ ਜ਼ਿਆਦਾ ਆਊਗਾ ਜਿੱਥੇ ਅਸੀਂ ਬੈੱਡਾਂ ਵਾਲੇ ਚਲਾਉਂਦੇ ਹਾਂ। ਜ਼ਮੀਨ ਦੀ ਸਿਹਤ, ਹੈਲਥ ਬਹੁਤ ਚੰਗੀ ਬਣਦੀ ਹੈ। ਤੇ ਕਿਸਾਨ ਵੀਰੋ, ਜਿਹੜੀ ਅਸੀਂ ਜੀਰੀ ਲਾਉਂਦੇ ਸੀ ਨਾ ਪਹਿਲਾਂ, ਪਾਣੀ ਬਹੁਤ ਜ਼ਿਆਦਾ ਲੱਗਦਾ ਸੀ। ਉਹਦੇ 'ਚ ਕੀ ਕਰਿਆ, ਪੰਜਾਬ ਖੇਤੀ ਯੂਨੀਵਰਸਿਟੀ ਨੇ ਟੈਂਸੀਓਮੀਟਰ ਦੀ ਕਾਢ ਕੱਢੀ, ਜਿਹਦੇ ਨਾਲ 25% ਸਾਡਾ ਪਾਣੀ ਬਚ ਗਿਆ। ਉਹ ਤੋਂ ਬਾਅਦ ਯੂਨੀਵਰਸਿਟੀ ਨੇ ਲੇਜ਼ਰ ਲੈਵਲ ਕਰਾਹੇ ਦੀ ਕਾਢ ਕੱਢੀ ਤੇ ਉਹਦੇ ਨਾਲ 25% ਪਾਣੀ ਬਚ ਗਿਆ, 50% ਪਾਣੀ ਦੀ ਬਚਤ ਹੋ ਗਈ। ਜਿਹੜਾ ਅਸੀਂ ਇਹ ਬੈੱਡਾਂ 'ਤੇ ਲਾਉਂਦੇ ਹਾਂ ਕਿਸਾਨ ਵੀਰੋ, ਮੈਂ ਸਮਝਦਾ ਇਹਦਾ 20-25% ਪਾਣੀ ਨਾਲੇ ਪਲ ਜਾਂਦੀ ਹੈ ਜੀਰੀ ਹੈ ਜਿਹੜੀ। ਕਣਕ ਨੂੰ ਬਹੁਤ ਪਾਣੀ ਘੱਟ ਲੱਗਦਾ। ਜਦੋਂ ਕਿਸਾਨ ਵੀਰ ਅਸੀਂ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ ਨੇ ਕਿਸਾਨ ਵੀਰ, ਤਾਂ ਕਣਕ ਨੂੰ ਬਹੁਤ ਜ਼ਿਆਦਾ ਧੱਕਾ ਵੱਜਦਾ। ਇਹਦਾ ਕਾਰਨ ਕੀ ਹੈ ਵੀ ਜਿਹੜੀ ਕਣਕ ਆ ਉਹ ਜ਼ਿਆਦਾ ਪਾਣੀ ਬਰਦਾਸ਼ਤ ਨਹੀਂ ਕਰਦੀ। ਇੱਥੇ ਜਿਹੜੀ ਅਸੀਂ ਅੱਜ ਕਣਕ ਬੀਜ ਰਹੇ ਹਾਂ, ਜਦੋਂ ਅਸੀਂ ਪਹਿਲਾ ਪਾਣੀ ਇਹਨੂੰ ਲਾਵਾਂਗੇ ਇਹਨੇ ਬਿਲਕੁਲ ਕਾਲੀ ਹੋ ਜਾਣਾ, ਕਿਉਂਕਿ ਇਹਨੂੰ ਸਿਰਫ ਸਲਾਬਾ ਚਾਹੀਦਾ ਬੀਜ ਨੂੰ, ਕਣਕ ਨੂੰ, ਤੇ ਇਹਦੀਆਂ ਸਿਰਫ ਜੜ੍ਹਾਂ ਨੂੰ ਹਲਕਾ ਜਿਹਾ ਪਾਣੀ ਲੱਗੂਗਾ ਤੇ ਇਹਨੂੰ ਬਿਲਕੁਲ ਧੱਕਾ ਨਹੀਂ ਵੱਜਦਾ। ਫਿਰ ਕਿਸਾਨ ਵੀਰੋ, ਮਾਰਚ ਅਪ੍ਰੈਲ ਦੇ ਵਿੱਚ ਜਦੋਂ ਤੇਜ਼ ਹਵਾ ਚੱਲਦੀ ਹੈ ਤਾਂ ਕਣਕਾਂ ਬਹੁਤ ਜ਼ਿਆਦਾ ਡਿੱਗਦੀਆਂ ਨੇ। ਇਹ ਜਿਹੜੀ ਸਾਡੀ ਬੈੱਡਾਂ ਵਾਲੀ ਆ ਬਿਲਕੁਲ ਸਿੱਧੀ ਰਹੂਗੀ, ਬਿਲਕੁਲ ਨਹੀਂ ਡਿੱਗਦੀ ਹੈਗੀ ਤੇ ਦਾਣੇ ਦੀ ਕੁਆਲਿਟੀ ਇਹਦੀ ਬਿਹਤਰ ਬਣਦੀ ਹੈ ਤੇ ਕੁਦਰਤੀ ਆਫਤਾਂ ਦਾ ਇਹ ਮੁਕਾਬਲਾ ਕਰਦੀ ਹੈ। ਮੈਂ ਸਮਝਦਾ ਇਹ ਜਿਹੜੀ ਟੈਕਨੀਕ ਹੈ ਰਾਉਂਡ ਗਲਾਸ ਦੇ ਰਾਹੀਂ ਸਰ ਕਾਹਨ ਸਿੰਘ ਪੰਨੂ, ਜਿਹੜੇ ਸਾਡੇ IAS ਅਫਸਰ, ਸਾਬਕਾ ਐਗਰੀਕਲਚਰ ਸੈਕਟਰੀ ਰਹੇ ਨੇ, ਤੇ ਉਹਨਾਂ ਦੀ ਇਹ ਹੈਗੀ ਹੈ। ਮੈਂ ਸਮਝਦਾ ਬਹੁਤ ਬੇਅੰਤ ਕਿਸਾਨਾਂ ਨੂੰ ਲਾਹੇਵੰਦ ਰਹੂਗੀ ਜਿਹੜੀ ਇਹ ਬੈੱਡਾਂ ਵਾਲੀ ਟੈਕਨੀਕ ਹੈ।
ਸੋ ਸਰਦਾਰ ਬਲਵੀਰ ਸਿੰਘ ਜੀ ਬਹੁਤ ਅਗਾਂਹਵਧੂ ਸੋਚ ਰੱਖਦੇ ਨੇ। ਕੋਈ ਵੀ ਨਵਾਂ ਪ੍ਰੋਜੈਕਟ ਆਉਂਦਾ, ਕੋਈ ਵੀ ਨਵੀਂ ਤਕਨੀਕ ਆਉਂਦੀ ਆ ਤੇ ਆਪਣੇ ਖੇਤਾਂ ਦੇ ਵਿੱਚ ਇਹ ਟਰਾਇਲ ਕਰਦੇ ਨੇ ਤੇ ਉਹਨੂੰ ਕਾਮਯਾਬ ਕਰਨ 'ਚ ਪੂਰਾ ਹਿੱਸਾ ਦਿੰਦੇ ਨੇ। ਇਹ ਨਹੀਂ ਹੈਗਾ ਵੀ ਉਹਨੂੰ ਫੇਲ ਕਰਦੇ ਨੇ, ਪੂਰਾ ਐਨ ਜ਼ੋਰ ਲਾਉਂਦੇ ਨੇ ਵੀ ਇਹ ਜੋ ਵੀ ਤਕਨੀਕ ਨਵੀਂ ਆਉਂਦੀ ਆ, ਚਾਹੇ ਉਹ ਹਵਾ ਦੇ ਮੰਨ ਲਓ ਬਚਾਅ ਲਈ ਹੋਵੇ, ਚਾਹੇ ਪਾਣੀ ਦੇ ਲਈ, ਚਾਹੇ ਮਿੱਟੀ ਦੇ ਬਚਾਅ ਲਈ, ਤੇ ਉਹਨੂੰ ਜ਼ਰੂਰ ਅਪਣਾਉਂਦੇ ਨੇ ਤੇ ਲੋਕਾਂ ਨੂੰ ਵੀ ਦੱਸਦੇ ਨੇ ਵੀ ਇਹਦਾ ਫਾਇਦਾ ਵਾ, ਕੋਈ ਨੁਕਸਾਨ ਨਹੀਂ ਹੈ। ਸੋ ਇੰਨੀਆਂ ਬੇਨਤੀਆਂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।